ਕਈ ਵਾਰੀ ਸਾਨੂੰ ਰੱਬ ਦੇ ਨਾਮਾਂ 'ਚ ਭੁਲੇਖਾ ਹੁੰਦਾ ਹੈ। ਕੋਈ ਕਹਿੰਦਾ ਮੇਰਾ ਰਾਮ ਚੰਗਾ ਹੈ, ਅੱਲਾ ਵਾਲਾ ਕਹਿੰਦਾ ਮੇਰਾ ਅੱਲਾ ਚੰਗਾ ਹੈ, ਵਾਹਿਗੁਰੂ ਵਾਲਾ ਕਹਿੰਦਾ ਕਰੇ ਮੇਰਾ ਹੀ ਵਾਹਿਗੁਰੂ ਚੰਗਾ ਹੈ। ਕਹਿੰਦੇ ਨਾਮ ਮਾਲਕ ਦੇ ਬੜੇ ਨੇ, ਜਿਹੜੇ ਵੀ ਨਾਮ ਨੂੰ ਮਰਜ਼ੀ ਧਿਆ ਲਓ। ਗੁਰਦੀਪ ਜੀ ਕਹਿੰਦੇ ਜਿਹੜੇ ਵੀ ਨਾਮ ਨੂੰ ਮਰਜ਼ੀ ਧਿਆ ਲਓ, ਜਪਣਾ ਪੈਂਦਾ ਹੈ, ਬਿਨਾਂ ਜਪੇ ਨਹੀਂ ਗੱਲ ਬਣਦੀ। ਜੇ ਹੁਣ ਚੰਗਾ ਚੰਗਾ ਹੀ ਕਹੇ ਜੇ ਵੀ ਮੇਰਾ ਨਾਮ ਬੜਾ ਚੰਗਾ ਹੈ, ਮੇਰਾ ਰਾਮ ਵੀ ਬੜਾ ਚੰਗਾ ਹੈ, ਗੱਲੀ ਗੱਲੀ ਕਰੀ ਜਾਈਏ ਤੇ ਜਪੀਏ ਨਾ ਤਾਂ ਗੱਲ ਨਹੀਂ ਬਣਨੀ। ਇੱਕ ਭੁਲੇਖਾ ਕੱਢਾਂ ਮੈਂ ਥੋੜਾ ਜਿਹਾ। ਮੈਂ ਗੁਰਮੰਤਰ ਹੈ ਗੁਰਬਾਣੀ ਚ ਇੱਕ ਓੰਕਾਰ ਸਤਨਾਮ, ਅਸਲ ਮਤਲਬ ਦੱਸਣ ਲੱਗਾ ਕੀ ਉਹਦਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਇਹ ਗੁਰੂ ਮੰਤਰ ਹੈ, ਪਰ ਇਹਦਾ ਅਸਲ ਮਤਲਬ ਪਤਾ ਕੀ ਹੈ? ਇੱਕ ਓੰਕਾਰ, ਉਹ ਇੱਕੋ ਹੀ ਹੈ। ਇਹੀ ਕਹਿੰਦੇ ਨਾ ਵੀ ਉਹ ਮਾਲਕ ਇੱਕੋ ਹੀ ਹੈ। ਕਰਤਾ ਪੁਰਖ, ਕਰਤਾ ਪੁਰਖ ਦਾ ਮਤਲਬ ਕਰਨੇ ਵਾਲਾ, ਉਹ ਮਾਲਕ ਕਰਨੇ ਵਾਲਾ ਹੈ। ਇੰਨਾ ਤਾਂ ਹੀ ਸੋਚ ਲਿਆ ਵੀ ਮਾਲਕ ਕਰਨੇ ਵਾਲਾ, ਵੀ ਮਾਲਕ ਦੇਖਿਆ ਕਿੰਨੇ? ਅਗਲੀ ਗੱਲ ਕਰਦਾ ਕਰਨੇ ਵਾਲਾ, ਕਰਤਾ ਪੁਰਖ ਨਿਰਭਉ ਨਿਰਵੈਰ, ਉਹ ਨਿਰਭਉ ਹੈ, ਨਿਰਵੈਰ ਹੈ। ਅਕਾਲ ਪੁਰਖ ਨੂੰ ਕਹਿੰਦੇ ਨਾ ਨਿਰਭਉ ਨਿਰਵੈਰ, ਪਰਮਾਤਮਾ ਨੂੰ ਕਹਿੰਦੇ। ਅਕਾਲ ਮੂਰਤ ਅਕਾਲ ਵਿੱਚ ਨਹੀਂ ਆਉਂਦਾ, ਅਜੂਨੀ ਸੈਭੰ ਜੂਨਾਂ ਚ ਨਹੀਂ ਆਉਂਦਾ। ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਇੰਨੀ ਗੱਲ ਅਸੀਂ ਪਰਮਾਤਮਾ ਨੂੰ ਲੈ ਕੇ ਕਰਦੇ ਹਾਂ। ਪਰ ਫਿਰ ਮੈਂ ਦੁਬਾਰਾ ਸ਼ੁਰੂ ਕਰਦਾ, ਕਰਤਾ ਪੁਰਖ। ਕਰਤਾ ਪੁਰਖ ਦਾ ਮਤਲਬ ਹੈ ਕਰਨੇ ਵਾਲਾ। ਕੌਣ ਹੈ ਕਰਨੇ ਵਾਲਾ? ਕਹਿੰਦੇ ਜਿਹਨੇ ਜਪ ਕੀਤਾ ਹੈ, ਉਹ ਕਰਨੇ ਵਾਲਾ ਮਾਲਕ ਨੂੰ ਬਣਾ ਦਿੰਦਾ ਹੈ। ਕਿੱਦਾਂ? ਗੁਰੂ ਨਾਨਕ ਪਾਤਸ਼ਾਹ ਨੇ ਜਪਿਆ, ਉਹਨੂੰ ਕਰਨੇ ਵਾਲਾ ਬਣਾਤਾ। ਕੌੜੇ ਰੀਠੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਮਿੱਠੇ ਕਰ ਦਿੱਤੇ। ਗੁਰੂ ਰਵਿਦਾਸ ਨੇ ਜਪਿਆ, ਮਾਲਕ ਨੇ ਅਕਾਲ ਪੁਰਖ ਨੂੰ ਕਰਤਾ ਪੁਰਖ ਬਣਾਇਆ। ਉਹਨਾਂ ਨੇ ਸਾਢੇ ਤਿੰਨ ਮਣ ਦੀ ਪੱਥਰੀ ਪਾਣੀ ਦੇ ਤਾਰੀਆਂ ਲਾਉਂਦੀ, ਉਹਨੂੰ ਕਰਤਾ ਪੁਰਖ ਬਣਾਇਆ। ਗਿਆਰਵੀਂ ਵਾਲੀ ਸਰਕਾਰ ਹਜ਼ਰਤ ਹਜ਼ੂਰ ਗੌਸੇ ਆਜ਼ਮ ਪੀਰਾਂ ਨੇ ਪੀਰ ਰਹਿਮਤੁੱਲਾਹ ਅਲੈਹ, ਗਿਆਰਵੀਂ ਵਾਲੀ ਸਰਕਾਰ ਕਹਿੰਦੇ ਬਾਰਾਂ ਸਾਲਾਂ ਡੁੱਬਾ ਬੇੜਾ ਪਾਰ ਲਾਤਾ, ਮਾਲਕ ਨੇ ਕਰਤਾ ਪੁਰਖ ਬਣਾਇਆ। ਵੀ ਜਪੇ ਜਿਹੜਾ ਮਰਜ਼ੀ, ਚਾਹੇ ਕੋਈ ਅੱਲਾਹੂ ਕਰਕੇ ਜਪੇ, ਚਾਹੇ ਰਾਮ ਕਰਕੇ ਜਪੇ, ਪਰ ਜਿਹੜੇ ਜਪ ਕੇ ਪੂਰਾ ਹੋ ਗਿਆ ਤੇ ਮਾਲਕ ਨੂੰ ਕਰਤਾ ਪੁਰਖ ਬਣਾ ਦਿੰਦਾ ਹੈ।
ਉਹਨੂੰ ਕਰਨੇ ਵਾਲਾ ਬਣਾਤਾ ਵੀ ਤੇਰੇ ਕੋਲ ਪਾਵਰ ਮੇਰੀ ਹੈਗੀ ਹੈ, ਤੂੰ ਚਾਹੇ ਤਾਂ ਪੱਥਰਾਂ ਨੂੰ ਪਾਣੀ ਤੇ ਤਰਾ ਦੇ, ਤੂੰ ਚਾਹੇ ਤਾਂ ਪੱਥਰਾਂ ਨੂੰ ਹਵਾ 'ਚ ਉਡਾ ਦੇ, ਇਹ ਤੇਰੀਆਂ ਪਾਵਰਾਂ ਤੇ ਮੇਰੀਆਂ ਪਾਵਰਾਂ 'ਚ ਕੋਈ ਫਰਕ ਨਹੀਂ, ਮੈਂ ਮੇਰੀ ਪਾਵਰ ਤੇਰੀ ਪਾਵਰ ਇੱਕੋ ਹੀ ਹੈ। ਤਾਈਓ ਉਹਨਾਂ ਨੂੰ ਕਹਿੰਦੇ ਆ ਵੀ ਸੰਤਾਂ ਤੇ ਰੱਬ ਵਿੱਚ ਕੋਈ ਫਰਕ ਨਹੀਂ। ਜਿਹੜੇ ਸੰਤ ਫਕੀਰ ਹੋਏ ਨੇ, ਜਿਹੜੇ ਰੱਬ ਦਾ ਜਪ ਕਰਨ ਵਾਲੇ, ਉਹਨਾਂ 'ਚ ਨਹੀਂ ਫਰਕ ਕੋਈ ਵੀ। ਦਿਖਾਵੇ ਵਾਲੇ ਤਾਂ ਬਹੁਤ ਹੋਏ ਫਿਰਦੇ ਆ, ਦਿਖਾਵੇ ਵਾਲੇ ਤਾਂ ਬਹੁਤ ਤੁਰਦੇ ਫਿਰਦੇ ਨਜ਼ਰ ਆਉਂਦੇ ਆ। ਕਈ ਸੰਤ ਜਿਹੜੇ ਆ ਮੰਗਦੇ ਫਿਰਦੇ ਆ, ਮੰਗ ਕੇ ਉਹਨਾਂ ਵਿਚਾਰੇ ਦੀ ਰੋਟੀ ਨਹੀਂ ਪੂਰੀ ਹੁੰਦੀ ਵਿਚਾਰੇ ਨਾਲ, ਉਹਨਾਂ ਨੇ ਕਿੱਥੋਂ ਜਪ ਕਰ ਲੈਣਾ। ਉਹ ਤਾਂ ਵਿਚਾਰੇ ਆਪਣੀ ਰੋਜੀ ਰੋਟੀ ਵਾਸਤੇ ਲੱਗੇ ਹੋਏ, ਉਹਦੇ ਨਾਲ ਹੀ ਰੋਜੀ ਕਮਾ ਰਹੇ ਆ, ਰੋਟੀ ਕਮਾ ਰਹੇ, ਪਰ ਜਪ ਨਹੀਂ ਰਹੇ। ਸੱਚੇ ਦਰਬਾਰ ਕੀ। ਮੁਸ਼ਕਿਲ ਮੁਸ਼ਕਿਲ ਮੁਸਤਫਾ ਨੂੰ ਸੁਣਾ ਤੇ ਸਹੀ, ਮੁਸ਼ਕਿਲ ਹੱਲ ਨਾ ਕਰੇ ਤੇ ਮੈਂ ਝੂਠਾ। ਕਿ ਮੌਲਾ ਅਲੀ ਦੇ ਸਹਾਰੇ ਤੂੰ ਠੇਲ ਬੇੜੀ, ਤੇਰੀ ਬੇੜੀ ਨਾ ਤਰੇ ਤੇ ਮੈਂ ਝੂਠਾ। ਜੋ ਅਲੀ ਅਲੀ ਕਹਿਣਗੇ, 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 ਜੋ ਅਲੀ ਅਲੀ ਕਹਿਣਗੇ।
ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ, ਡੁੱਬਦੀ ਭਾਵੇਂ ਬੰਦੇ ਸਾਰੀ ਖੁਦਾਈ ਏ, ਭਾਵੇਂ ਬੰਦੇ ਸਾਰੀ ਖੁਦਾਈ ਏ, ਉਹ ਡੁੱਬਦੀ ਨੀ ਭਾਵੇਂ ਸਾਰੀ ਖੁਦਾਈ ਏ। ਅਲੀ ਅਲੀ ਕਰਕੇ ਮੈਂ ਕਿਸ਼ਤੀ ਬਣਾਈ ਏ, ਡੁੱਬਦੀ ਭਾਵੇਂ ਬੰਦੇ ਸਾਰੀ ਖੁਦਾਈ ਏ, ਸਾਰੀ ਖੁਦਾਈ ਏ, ਡੁੱਬਦੀ ਭਾਵੇਂ ਸਾਰੀ ਖੁਦਾਈ ਏ। ਮੇਰੀ ਕਿਸ਼ਤੀ ਚੋਂ ਬੰਦੇ ਬਹਿਣਗੇ, ਮੇਰੀ ਕਿਸ਼ਤੀ ਚੋਂ ਬੰਦੇ ਬਹਿਣਗੇ, ਮੇਰੀ ਕਿਸ਼ਤੀ ਚੋਂ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਕਹਿੰਦੇ ਰੱਬ ਦਾ ਨਾਮ ਚਾਹੇ ਅਲੀ ਸੁਣੇ, ਚਾਹੇ ਰਾਮ ਸੁਣੇ ਜਾਂ ਰਹੀਮ ਸੁਣੇ, ਜੇ ਉਹਨੂੰ ਆਨੰਦ ਆ ਰਿਹਾ ਨਾ ਤਾਂ ਅੰਦਰ ਈਰਖਾ ਨਹੀਂ, ਤਾਂ ਫੇਰ ਜਿਹੜੀ ਹੈ ਗੱਲ ਬਣ ਜਾਂਦੀ ਹੈ ਬੰਦੇ ਦੀ।
ਅਲੀ ਅਲੀ ਕਰ ਬਣ ਗਏ ਸੁਲੇਮਾਨ, ਔਰ ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ, ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ, ਉਹ ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਅਲੀ ਅਲੀ ਕਰ ਬਣ ਗਏ ਸੁਲੇਮਾਨ, ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ, ਉਹ ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ, ਉਹ ਰੱਬ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਘਰ ਜਨਤਾ ਚੋਂ ਪੱਕੇ ਰਹਿਣਗੇ, ਘਰ ਸਵਰਗਾਂ 'ਚ ਉਹ ਪੱਕੇ ਰਹਿਣਗੇ, ਗੌਲੀ ਅਲੀ ਕਹਿਣਗੇ, ਝੋਲੀ ਖਾਲੀ ਕਰਨਗੇ।
ਗੁਰਦੀਪ ਜੀ, ਗੁਰਦੀਪ ਸਟੂਡੀਓ ਫੋਟੋਗ੍ਰਾਫੀ।